ਬਟਾਲਾ ਵਿੱਚ ਕੱਢੀ ਗਈ ਖਾਟੂ ਸ਼ਾਮ ਜੀ ਦੀ ਕਲਸ਼ ਯਾਤਰਾ, ਵੱਡੀ ਗਿਣਤੀ 'ਚ ਸੰਗਤਾਂ ਨੇ ਕੀਤੀ ਸ਼ਿਰਕਤ। ਬਟਾਲਾ 'ਚ ਪਹਿਲੀ ਵਾਰ ਖਾਟੂ ਸ਼ਾਮ ਜੀ ਦੀ ਕਲਸ਼ ਯਾਤਰਾ ਕੱਢੀ ਗਈ ਤੇ ਕੱਲ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਕੀਤੀ ਜਾਵੇਗੀ। ਇਸ ਸਬੰਧ ਵਿੱਚ ਭਗਤਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਖਾਟੂ ਸ਼ਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ ਹੈ ਅਤੇ ਕੱਲ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਕੀਤੀ ਜਾਵੇਗੀ।
ਹਾਂਜੀ, ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਸਾਰਿਆਂ ਨੂੰ ਇਸ ਅਯੋਧਿਆ ਦੇ ਵਿੱਚ ਮੰਦਿਰ ਬਣਨ ਦੀ ਲੱਖ ਲੱਖ ਵਧਾਈ ਹੋਏ। ਸਾਰਿਆਂ ਨੂੰ ਬੇਨਤੀ ਹੈ ਕਿ 22 ਤਰੀਕ ਨੂੰ ਆਪਣੇ ਘਰ ਤੁਸੀਂ ਦੀਵਾਲੀ ਮਨਾਣੀ ਹੈ, ਦੀਪਮਾਲਾ ਕਰਨੀ ਹੈ, ਪ੍ਰਭੂ ਰਾਮਚੰਦਰ ਜੀ ਦਾ ਸੁੰਦਰਕਾਂਡ ਦਾ ਜਿਹੜਾ ਪਾਠ ਕਰੋ, ਜੈ ਸ਼੍ਰੀ ਰਾਮ ਦਾ ਨਾਰਾ ਬੋਲੋ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਤੁਸੀਂ ਕੀ ਕਰ ਰਹੇ ਹੋ?
ਅੱਜ ਅਸੀਂ ਸ਼ਾਮ ਖਾਟੂ ਜੀ ਦੀ ਸ਼ੋਭਾ ਯਾਤਰਾ ਕਰਨ ਜਾ ਰਹੇ ਹਾਂ। ਅੱਜ ਸ਼ਾਮ ਖਾਟੂ ਜੀ ਦੀ ਸਾਰੇ ਸ਼ਹਿਰ ਵਿੱਚ ਨਗਰ ਕੀਰਤਨ ਹੈ ਜਿਹੜਾ, ਉਹਨਾਂ ਦਾ ਸ਼ੋਭਾ ਯਾਤਰਾ ਹੈ, ਉਹਦੇ ਵਿੱਚ ਸਾਰਿਆਂ ਨੂੰ ਕੁੰਭ ਕਲਸ਼ ਜਿਹੜੇ ਲੈ ਕੇ ਜਾਣਾ ਹੈ ਔਰ ਕੱਲ ਮੂਰਤੀ ਸਥਾਪਨਾ ਹੋਏਗੀ, ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ ਔਰ ਲੰਗਰ ਭੰਡਾਰਾ ਚੱਲੇਗਾ। ਜੈ ਸ਼੍ਰੀ
ਇਹ ਪਹਿਲੀ ਵਾਰ ਹੋ ਰਿਹਾ ਜੀ ਇਹ?
ਇਹ ਜੀ ਮੈਂ ਨਹੀਂ ਕਹਿ ਸਕਦਾ ਪਹਿਲੀ ਵਾਰੀ, ਕਿ ਬੜੇ ਬੜੇ ਭਗਤ ਨੇ ਉਹਨਾਂ ਸ਼ਾਮ ਜੀ ਦੇ, ਪਰ ਸਾਡੇ ਬਟਾਲੇ 'ਚ ਪਹਿਲੀ ਵਾਰੀ ਜਿਹੜੀ ਹੈ ਉਪਰਾਲਾ ਹੋ ਚੱਲਾ ਹੈ।
ਨਾਮ ਜੀ?
ਮੇਰਾ ਨਾਮ ਸ਼ਮੀ ਕਪੂਰ ਜੀ, ਮੈਂ ਪ੍ਰੈਜ਼ੀਡੈਂਟ ਵਿਸ਼ਵਾਸ ਫਾਊਂਡੇਸ਼ਨ ਚੈਰੀਟੇਬਲ ਸੁਸਾਇਟੀ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਮੈਂ ਕਹਿਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ 22 ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਅਯੋਧਿਆ ਦੇ ਵਿੱਚ, ਇੱਕ ਬੜੇ ਲੰਮੇ ਸਮੇਂ ਤੋਂ ਬਾਅਦ, 550 ਸਾਲ ਦੇ ਬਾਅਦ ਇਹ ਜਿਹੜਾ ਸਾਨੂੰ ਖੁਸ਼ੀਆਂ ਭਰਿਆ ਦਿਨ ਜਿਹੜਾ ਇਹ ਮਿਲਣ ਜਾ ਰਿਹਾ ਹੈ। ਮੈਂ ਬੇਨਤੀ ਕਰਾਂਗਾ ਸਾਰੇ ਅੱਗੇ, ਸਾਰੇ ਹਿੰਦੁਸਤਾਨ ਵਾਸੀਆਂ ਅੱਗੇ ਬੇਨਤੀ ਕਰਾਂਗਾ ਕਿ ਉਹ ਕੱਲ ਦੇ ਦਿਨ ਜਿਸ ਤਰ੍ਹਾਂ ਮਤਲਬ ਆਪਣਾ 22 ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਹਨੂੰ ਦੀਵਾਲੀ ਵਾਂਗੂ ਮਨਾਉਣ, ਦੀਵਾਲੀ ਵਾਂਗੂ ਮਨਾਉਣ, ਆਪਣੇ ਘਰ ਦੇ ਵਿੱਚ ਦੀਵੇ ਬਾਲਣ, ਲਾਈਟਾਂ ਲਾਉਣ, ਪਟਾਕੇ ਚਲਾਉਣ, ਮਠਿਆਈਆਂ ਵੰਡਣ। ਜਿਸ ਤਰ੍ਹਾਂ ਵੀ ਪ੍ਰਭੂ ਸ਼੍ਰੀ ਰਾਮ ਜੀ ਦੀ ਪੂਜਾ ਹੁੰਦੀ ਹੈ ਦੀਵਾਲੀ ਵਾਲੇ ਦਿਨ, ਉਸ ਤਰ੍ਹਾਂ ਹੀ ਉਹ ਪੂਜਾ ਕਰਨ। ਸਾਰਿਆਂ ਨੂੰ ਮੈਂ 22 ਜਨਵਰੀ ਦੀ ਬਹੁਤ ਬਹੁਤ ਮੁਬਾਰਕਬਾਦ ਦੇਣਾ। ਔਰ ਅੱਜ ਦਾ ਜਿਹੜਾ ਦਿਨ ਹੈ ਉਹ ਲੱਕੀ ਬਾਬਾ ਜੀ ਜਿਸ ਤਰ੍ਹਾਂ ਕਲਸ਼ ਯਾਤਰਾ ਕੱਢ ਰਹੇ ਆ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਇਹਨਾਂ ਨੇ ਕੱਲ ਜਿਹੜੀ ਹੈ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਕਰਨੀ ਆਪਣੇ ਮੰਦਿਰ ਦੇ ਵਿੱਚ, ਇਹਨਾਂ ਨੂੰ ਵੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਬਟਾਲਾ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਬੜਾ ਖੁਸ਼ੀਆਂ ਵਾਲਾ, ਬੜਾ ਭਾਗਾਂ ਵਾਲਾ ਤੇ ਬੜਾ ਵਧੀਆ ਦਿਨ ਹੈ। ਇਹਨੇ ਸਾਰੇ ਇਕੱਠੇ ਹੋ ਕੇ ਮਨਾਉਣਾ ਚਾਹੀਦਾ।
ਬਬਲੀ ਮਹਾਜਨ ਆ।
ਸੋ ਕਿੱਦਾਂ ਦੇਖਦੇ ਹੋ ਕਿ ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਤੇ ਬਟਾਲਾ ਦੇ ਵਿੱਚ ਪਹਿਲੀ ਵਾਰ ਮੂਰਤੀ ਸਥਾਪਨਾ ਹੋ ਰਹੀ ਖਾਟੂ ਸ਼ਾਮ ਦੀ?
ਸਾਨੂੰ ਬਹੁਤ ਖੁਸ਼ੀ ਆ। ਸਾਡੇ ਲੱਕੀ ਬਾਬਾ ਜੀ ਨੂੰ ਸਾਡੀ ਸਾਰੀ ਸੰਗਤ ਵੱਲੋਂ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਦੀ ਬਹੁਤ ਬਹੁਤ ਵਧਾਈ ਹੋਵੇ। ਸਾਨੂੰ ਇੰਨੀ ਖੁਸ਼ੀ ਹੈ ਨਾ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਪਹਿਲੀ ਵਾਰ ਸਾਡੇ ਸ਼ਹਿਰ ਬਟਾਲਾ ਦੇ ਵਿੱਚ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋ ਰਹੀ ਆ। ਬਾਕੀ ਸਾਨੂੰ ਇਹ ਵੀ ਖੁਸ਼ੀ ਹੈ ਕਿ ਅੱਜ ਦੇ ਦਿਨ ਸਾਡੇ ਰਾਮਚੰਦਰ ਮਹਾਰਾਜ ਜੀ ਵੀ ਅਯੁੱਧਿਆ ਵਿੱਚ ਵਾਪਸ ਆ ਰਹੇ ਨੇ ਤੇ ਇਸ ਖੁਸ਼ੀ ਦੇ ਵਿੱਚ ਸਾਰੇ ਘਰ ਘਰ ਦੀਪਕ ਮਾਲਾ ਜ਼ਰੂਰ ਕਰਨਾ ਤੇ ਸਾਰੀ ਸੰਗਤ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ।